ਤਸਵੀਰਾਂ 'ਚ ਵਿਖਾਈ ਦੇ ਰਿਹਾ ਹੈ ਕਿ ਨੌਜਵਾਨ ਜਿਸ ਨੇ ਏਅਰ ਫੋਰਸ ਦੀ ਯੂਨੀਫਾਰਮ ਪਾਈ ਹੈ, ਇਹ ਕੋਈ ਅਸਲੀ ਏਅਰ ਫੋਰਸ ਦਾ ਅਫਸਰ ਨਹੀਂ ਹੈ, ਇਹ ਜਾਲੀ ਅਫਸਰ ਹੈ। ਜੀ ਹਾਂ, ਏਅਰ ਫੋਰਸ ਬਣ ਘੁੰਮ ਰਹੇ ਇਹ ਨੌਜਵਾਨ ਨੂੰ ਪਟਿਆਲਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਆਮ ਲੋਕਾਂ ਨੇ ਕਾਬੂ ਕੀਤਾ। ਤਸਵੀਰਾਂ 'ਚ ਸਾਫ਼ ਵੇਖ ਸਕਦੇ ਹਾਂ ਕਿ ਕਿਵੇਂ ਆਮ ਲੋਕਾਂ ਨੇ ਇਸ ਫਰਜ਼ੀ ਅਫਸਰ ਬਣੇ ਨੌਜਵਾਨ ਨੂੰ ਘੇਰਿਆ ਹੋਇਆ ਹੈ ਤੇ ਡਰ ਸਹਿਮ ਕੇ ਬੈਠਾ ਹੋਇਆ ਹੈ, ਤੇ ਜਦ ਇਸ ਤੋਂ ਸਵਾਲ ਪੁੱਛੇ ਗਏ ਤਾਂ ਇਸ ਨੂੰ ਕੋਈ ਜਵਾਬ ਨਾ ਆਇਆ। ਜਾਣਕਾਰੀ ਮੁਤਾਬਕ ਇਸ ਨੌਜਵਾਨ ਨੇ ਏਅਰ ਫੋਰਸ ਦੀ ਵਰਦੀ ਚੋਰੀ ਕੀਤੀ ਸੀ ਤੇ ਖੁਦ ਪਾ ਕੇ ਬੜੇ ਮਜ਼ੇ ਨਾਲ ਬਾਹਰ ਘੁੰਮ ਰਿਹਾ ਸੀ, ਤੇ ਇਸ ਨੌਜਵਾਨ ਨਾਲ ਇਸ ਦਾ ਸਾਥੀ ਵੀ ਸੀ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਇਸ ਬਾਰੇ ਕੀ ਕੁਝ ਦੱਸਿਆ, ਉਹ ਵੀ ਸੁਣੋ।
ਅ, ਜ਼ੀਰਕਪੁਰ ਪੁਲਿਸ ਨੇ ਅੱਜ ਦੋ ਵਿਅਕਤੀਆਂ ਸੁਖਪ੍ਰੀਤ ਸਿੰਘ ਤੇ ਸੂਰਜ ਨਾਮ ਦੇ, ਜਿਹੜੇ ਕਿ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚ ਜਿਹੜਾ ਸੁਖਪ੍ਰੀਤ ਆ, ਉਹਨੇ ਏਅਰ ਫੋਰਸ ਦੇ ਆਫੀਸਰ ਦੀ ਯੂਨੀਫਾਰਮ ਪਾਈ ਹੋਈ ਸੀ। ਇਹਨੂੰ ਜਿਹੜਾ ਸੁਖਪ੍ਰੀਤ ਆ ਸੀ, ਇਹਨੂੰ ਪਟਿਆਲਾ ਚੌਂਕ ਦੇ ਕੋਲੋਂ ਜ਼ੀਰਕਪੁਰ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ। ਇਹ ਜਿਹੜਾ ਇਹ ਜਿਹੜੀ ਇਹ ਯੂਨੀਫਾਰਮ ਸੀ, ਇਹ ਯੂਨੀਫਾਰਮ ਇੱਕ ਬਹਿਲਾਣਾ ਜਿਹੜਾ ਜ਼- ਚੰਡੀਗੜ੍ਹ ਦੇ ਵਿੱਚ ਪੈਂਦਾ, ਉੱਥੇ ਇੱਕ ਬੜੇ ਫੇਮਸ ਟੇਲਰ ਜਿਹੜੇ ਕਿ ਯੂਨੀਫਾਰਮ ਵਗੈਰਾ ਸਿਵਾਉਂਦੇ ਨੇ ਆਰਮੀ ਤੇ ਏਅਰ ਫੋਰਸ ਵਗੈਰਾ ਆਫੀਸਰ ਦੀ। ਇਹਨਾਂ ਨੇ ਇਹ ਗੁਜਰਾਤ ਦੇ ਕਿਸੇ ਆਫੀਸਰ ਨੂੰ ਕੋਰੀਅਰ ਕਰਨੀ ਸੀ ਤੇ ਇਹਨਾਂ ਨੇ ਪੰਜ ਤਰੀਕ ਦੀ ਰਾਤ ਨੂੰ ਇਹ ਕੋਰੀਅਰ ਕੰਪਨੀ ਦੇ ਜਿਹੜਾ ਦਫ਼ਤਰ ਸੀਗਾ, ਉੱਥੋਂ ਚੋਰੀ ਕਰ ਲਈ ਸੀ। ਤੇ ਇਸ ਦੇ ਸਬੰਧ ਵਿੱਚ ਅਸੀਂ ਦੋ ਸੌ ਤੇਈ ਨੰਬਰ ਮੁਕੱਦਮਾ ਦਰਜ ਕਰ ਲਿਆ ਥਾਣਾ ਜ਼ੀਰਕਪੁਰ ਦੇ ਵਿੱਚ ਤੇ ਇਸੇ ਮੁਕੱਦਮੇ 'ਚ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਮੈਂ ਇੱਥੇ ਤੁਹਾਨੂੰ ਇਹ ਵੀ ਜਾਣਕਾਰੀ ਦੇਣੀ ਚਾਹੂੰਗਾ, ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਖਬਰਾਂ ਚੱਲ ਰਹੀਆਂ ਨੇ, ਉਹ ਅਨਆਇਡੈਂਟੀਫਾਈਡ ਨੇ। ਇਹ ਅਨਆਇਡੈਂਟੀਫਾਈਡ ਨਹੀਂ ਹੈ, ਬੰਦੇ ਆਇਡੈਂਟੀਫਾਈ ਹੋ ਗਏ ਨੇ। ਦੋਨੋਂ ਇੱਥੋਂ ਦੇ ਹੀ ਲੋਕਲ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ। ਧੰਨਵਾਦ।
ਜ਼ਿਕਰ ਖਾਸ ਹੈ ਕਿ ਭਾਰਤ ਪਾਕਿਸਤਾਨ ਵਿਚਾਲੇ ਲਗਾਤਾਰ ਤਣਾਅ ਦਾ ਮਾਹੌਲ ਤੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਪੰਜਾਬ ਦੇ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਾਰਿਆਂ ਨੂੰ ਇਹੀ ਅਪੀਲ ਹੈ ਕਿ ਇਸ ਤਰ੍ਹਾਂ ਦੇ ਲੋਕਾਂ ਤੋਂ ਬਚ ਕੇ ਰਹਿਣ ਤੇ ਕੋਈ ਵੀ ਸ਼ੱਕੀ ਲੱਗੇ ਤਾਂ ਪੰਜਾਬ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ। ਪਟਿਆਲਾ ਤੋਂ ਮਨੀਸ਼ ਕੌਸ਼ਲ ਦੀ ਰਿਪੋਰਟ।